ਸਾਰੀਆਂ ਪਾਰਟੀਆਂ ਨੂੰ ਬੁਲਾ ਕੇ ਮੀਟਿੰਗ ਕਰੋ, ਉੱਥੇ ਪੁੱਛੋ ਬੀਜੇਪੀ ਦੇ ਪ੍ਰਧਾਨ ਨੂੰ, ਜਿਹੜਾ ਕਹਿੰਦਾ ਸੀ ਕਿ ਮੈਨੂੰ ਹਿੰਦੂ ਕਰਕੇ ਨਹੀਂ ਪੰਜਾਬ ਦਾ ਮੁੱਖ ਮੰਤਰੀ ਬਣਾਇਆ, ਅੱਜ ਉਹ ਕਿਉਂ ਨਹੀਂ ਬੋਲਦਾ ਪੰਜਾਬ ਲਈ? ਮੁੱਖ ਮੰਤਰੀ ਬਣ ਕੇ ਤੇ ਪਾਰਟੀ ਛੱਡ ਦਿੱਤੀ, ਮੁੱਖ ਮੰਤਰੀ ਨਾ ਬਣ ਕਰਕੇ ਪਾਰਟੀ ਛੱਡ ਦਿੱਤੀ, ਤੇ ਅੱਜ ਚੰਡੀਗੜ੍ਹ ਜਿਹੜਾ ਪੰਜਾਬ ਤੋਂ ਖੋਹ ਰਹੇ ਨੇ ਤੇ ਉਹਦੀ ਅੱਜ ਤੱਕ ਜ਼ੁਬਾਨ ਨਹੀਂ ਖੁੱਲੀ।
ਸੁਨੀਲ ਜਾਖੜ ਦੀ ਸਟੇਟਮੈਂਟ ਆਈ, ਮੈਂ ਪੜ੍ਹ ਕੇ ਦੱਸ ਦੇਣਾ।
ਇੱਕ ਇੱਕ ਮਿੰਟ ਸੁਣ ਲਓ, ਕੈਪਟਨ ਅਮਰਿੰਦਰ ਸਿੰਘ ਕਿਉਂ ਨਹੀਂ ਬੋਲਦੇ? ਇਹ ਸਾਰਿਆਂ ਨੂੰ ਬੋਲਣਾ ਪਊ। ਮੈਂ ਇਸ ਕਰਕੇ ਕਹਿੰਦਾ ਸਾਰੀਆਂ ਪਾਰਟੀਆਂ ਸੱਦ ਕੇ ਆਲ ਪਾਰਟੀ ਮੀਟਿੰਗ ਕਰਨੀ ਪਏਗੀ। ਇਹ ਇਕੱਲਾ ਇਹ ਇਕੱਲਾ ਸਰਕਾਰ ਦਾ ਕੰਮ ਨਹੀਂ, ਕਾਂਗਰਸ ਦਾ ਕੰਮ ਨਹੀਂ, ਕਿਸੇ ਹੋਰ ਦਾ ਕੰਮ ਨਹੀਂ, ਇਹ ਸਾਰੀਆਂ ਪਾਰਟੀਆਂ ਰਲ ਕੇ ਇਹ ਸਾਰਿਆਂ ਦਾ ਕੰਮ ਹੈ ਕਿ ਅਸੀਂ ਪੰਜਾਬ ਵੱਲ ਕਿਸੇ ਨੂੰ ਵੇਖਣ ਨਹੀਂ ਦਾਂਗੇ।
All party meeting. ਸੁਨੀਲ ਜਾਖੜ ਕਹਿੰਦੇ ਕਹਿੰਦੇ ਚੰਡੀਗੜ੍ਹ ਪੰਜਾਬ ਦਾ ਅਭਿੰਨ ਹਿੱਸਾ ਹੈ ਅਤੇ ਪੰਜਾਬ ਭਾਜਪਾ ਪੰਜਾਬ ਦੇ ਹਿੱਤਾਂ ਨਾਲ ਦ੍ਰਿੜਤਾ ਨਾਲ ਖੜੀ ਹੈ, ਤੇ ਉਹ ਚਾਹੇ ਚੰਡੀਗੜ੍ਹ ਦਾ ਮੁੱਦਾ ਹੋਵੇ, ਚਾਹੇ ਪੰਜਾਬ ਦੇ ਪਾਣੀਆਂ ਦਾ। ਚੰਡੀਗੜ੍ਹ ਸੰਬੰਧੀ ਜੋ ਵੀ ਭਰਮ ਦੀ ਸਥਿਤੀ ਪੈਦਾ ਕੀਤੀ ਜਾ ਰਹੀ ਹੈ, ਇਸ ਬਾਰੇ ਸਰਕਾਰ ਨਾਲ ਗੱਲ ਕਰਕੇ ਇਹ ਭਰਮ ਦੂਰ ਕੀਤਾ ਜਾਏਗਾ। ਮੈਂ ਖੁਦ ਪੰਜਾਬੀ ਹੋਣ ਦੇ ਨਾਤੇ ਭਰੋਸਾ ਦਿੰਦਾ ਕਿ ਸਾਡੇ ਲਈ ਪੰਜਾਬ ਸਭ ਤੋਂ ਪਹਿਲਾਂ।
ਬਾਈ ਬਹੁਤ ਉਹਨਾਂ ਦਾ ਧੰਨਵਾਦ, ਇਹਦੇ ਤੇ ਹੁਣ ਖੜੇ ਵੀ ਰਹਿਣ ਤੇ ਇਸ ਪ੍ਰੋਟੈਸਟ ਦੇ ਵਿੱਚ ਪੰਜਾਬ ਦੇ ਨਾਲ ਵੀ ਚੱਲਣ।
ਚੱਲਣਗੇ।
ਨਹੀਂ, ਮੈਂ ਕਿਹਾ ਚੱਲਣ, ਮੈਂ ਚੱਲਣਗੇ ਨਹੀਂ, ਮੈਂ ਕਿਹਾ ਚੱਲਣ। ਜਿੱਦਾਂ ਕਾਂਗਰਸ ਛੱਡੀ ਸੀ ਕਿ ਮੈਨੂੰ ਹਿੰਦੂ ਕਰਕੇ ਮੁੱਖ ਮੰਤਰੀ ਬਣਾਇਆ, ਹੁਣ ਇਸੇ ਤਰ੍ਹਾਂ ਜੇ ਚੀਜ਼ਾਂ ਆਉਂਦੀਆਂ ਨੇ ਸਟੈਂਡ ਲੈਣਾ ਪਏਗਾ।